ਕੱਲ੍ਹ ਸ਼ਾਮ ਦੇ ਸਮੇਂ 6:30 7 ਵਜੇ ਦੇ ਕਰੀਬ ਇਹ ਹੋਇਆ ਐਕਸੀਡੈਂਟ। ਇੱਕ ਟਰੈਕਟਰ ਟਰਾਲੀ ਨੂੰ ਜਿਹੜਾ ਟਿੱਪਰ ਕ੍ਰੋਸ ਕਰ ਰਿਹਾ ਸੀ ਅਤੇ ਬੱਸ ਵਾਲੇ ਨੇ ਕੋਈ ਰਸਤੇ 'ਚ ਬ੍ਰੇਕ ਨਹੀਂ ਲਾਈ, ਨਾ ਉਹ ਸਲੋਅ ਕੀਤੀ ਆ, ਅਤੇ ਉੱਧਰੋਂ ਇੱਕ ਗਲੀ ਦੇ ਵਿੱਚੋਂ ਜਿਹੜਾ ਉਹ ਲੜਕਾ ਨਿਕਲਿਆ ਆਪਣੇ ਨਿਰਮਲ ਸਿੰਘ, ਅਤੇ ਉਹ ਜਿੱਦਾਂ ਹੀ ਉਹ ਨਿਕਲਿਆ ਉਹਦੇ ਉੱਪਰ ਜਿਹੜੀ ਬੱਸ ਜਿਹੜੀ ਉੱਪਰ ਚੜ੍ਹ ਗਈ ਹੈ, ਸਮੇਤ ਮੋਟਰਸਾਈਕਲ ਦੇ ਬੱਸ ਦੇ ਉਹ ਥੱਲੇ ਆ ਗਿਆ। ਅਤੇ ਬੱਸ ਦਾ ਡਰਾਈਵਰ ਹੈਗਾ ਬਲਜੀਤ ਸਿੰਘ, ਬਲਜੀਤ ਕੁਮਾਰ ਸਨ of Sodhi Ram, ਵਾਸੀ ਹੈਗਾ ਢੁਡਿਆਣਾ, ਇਹ ਥਾਣਾ ਪਤਾਰਾ ਜਲੰਧਰ, ਜਿਸ ਦਾ ਰਾਤ ਮੈਡੀਕਲ ਕਰਾਇਆ ਗਿਆ ਡੋਪ ਟੈਸਟ ਵਾਸਤੇ। ਇਹਦਾ ਬਲੱਡ ਸੈਂਪਲ ਅਤੇ ਬਾਥਰੂਮ ਜਿਹੜਾ ਉਹ ਲੈ ਗਏ ਆ, ਅਤੇ ਬਾਕੀ ਪਰਿਵਾਰਕ ਮੈਂਬਰਾਂ ਵੱਲੋਂ ਜਿਹੋ ਜਿਹਾ ਬਿਆਨ ਦਿੱਤਾ ਜਾਏਗਾ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਰ, ਬੱਸ ਕਿੱਧਰ ਨੂੰ ਜਾ ਰਹੀ ਸੀ ਉੱਦਾਂ ਇਹ?
ਬੱਸ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਅੱਗੇ ਜਲੰਧਰ ਜਾਣੀ ਸੀ।
ਤੇ ਮੋਟਰਸਾਈਕਲ ਵਾਲਾ, ਅੱਛਾ, ਮੋਟਰਸਾਈਕਲ ਵਾਲਾ ਇਹ ਗਲੀ ਚੋਂ ਆ ਰਿਹਾ ਸੀ?
ਮੋਟਰਸਾਈਕਲ ਆਪਣੇ ਘਰ ਦੇ ਵਿੱਚੋਂ ਰਿਸ਼ਤੇਦਾਰੀ 'ਚੋਂ ਆਇਆ ਹੋਣਾ।
ਇਹ ਕਿੱਥੇ ਦਾ ਰਹਿਣ ਵਾਲਾ ਜੀ ਮੁੰਡਾ ਇਹ?
ਇਹ ਲੱਲੀਆਂ ਦਾ। ਕੱਲ੍ਹ ਸ਼ਾਮ ਦੇ ਸਮੇਂ 6:30 7 ਵਜੇ ਦੇ ਕਰੀਬ ਇਹ ਹੋਇਆ ਐਕਸੀਡੈਂਟ। ਇੱਕ ਟਰੈਕਟਰ ਟਰਾਲੀ ਨੂੰ ਜਿਹੜਾ ਟਿੱਪਰ ਕ੍ਰੋਸ ਕਰ ਰਿਹਾ ਸੀ ਅਤੇ ਬੱਸ ਵਾਲੇ ਨੇ ਕੋਈ ਰਸਤੇ 'ਚ ਬ੍ਰੇਕ ਨਹੀਂ ਲਾਈ, ਨਾ ਉਹ ਸਲੋਅ ਕੀਤੀ ਆ, ਅਤੇ ਉੱਧਰੋਂ ਇੱਕ ਗਲੀ ਦੇ ਵਿੱਚੋਂ ਜਿਹੜਾ ਉਹ ਲੜਕਾ ਨਿਕਲਿਆ ਆਪਣੇ ਨਿਰਮਲ ਸਿੰਘ, ਅਤੇ ਉਹ ਜਿੱਦਾਂ ਹੀ ਉਹ ਨਿਕਲਿਆ ਉਹਦੇ ਉੱਪਰ ਜਿਹੜੀ ਬੱਸ ਜਿਹੜੀ ਉੱਪਰ ਚੜ੍ਹ ਗਈ ਹੈ, ਸਮੇਤ ਮੋਟਰਸਾਈਕਲ ਦੇ ਬੱਸ ਦੇ ਉਹ ਥੱਲੇ ਆ ਗਿਆ। ਅਤੇ ਬੱਸ ਦਾ ਡਰਾਈਵਰ ਹੈਗਾ ਬਲਜੀਤ ਸਿੰਘ, ਬਲਜੀਤ ਕੁਮਾਰ ਸਨ of Sodhi Ram, ਵਾਸੀ ਹੈਗਾ ਢੁਡਿਆਣਾ, ਇਹ ਥਾਣਾ ਪਤਾਰਾ ਜਲੰਧਰ, ਜਿਸ ਦਾ ਰਾਤ ਮੈਡੀਕਲ ਕਰਾਇਆ ਗਿਆ ਡੋਪ ਟੈਸਟ ਵਾਸਤੇ। ਇਹਦਾ ਬਲੱਡ ਸੈਂਪਲ ਅਤੇ ਬਾਥਰੂਮ ਜਿਹੜਾ ਉਹ ਲੈ ਗਏ ਆ, ਅਤੇ ਬਾਕੀ ਪਰਿਵਾਰਕ ਮੈਂਬਰਾਂ ਵੱਲੋਂ ਜਿਹੋ ਜਿਹਾ ਬਿਆਨ ਦਿੱਤਾ ਜਾਏਗਾ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਰ, ਬੱਸ ਕਿੱਧਰ ਨੂੰ ਜਾ ਰਹੀ ਸੀ ਉੱਦਾਂ ਇਹ?
ਬੱਸ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਅੱਗੇ ਜਲੰਧਰ ਜਾਣੀ ਸੀ।
ਤੇ ਮੋਟਰਸਾਈਕਲ ਵਾਲਾ, ਅੱਛਾ, ਮੋਟਰਸਾਈਕਲ ਵਾਲਾ ਇਹ ਗਲੀ ਚੋਂ ਆ ਰਿਹਾ ਸੀ?
ਮੋਟਰਸਾਈਕਲ ਆਪਣੇ ਘਰ ਦੇ ਵਿੱਚੋਂ ਰਿਸ਼ਤੇਦਾਰੀ 'ਚੋਂ ਆਇਆ ਹੋਣਾ।
ਇਹ ਕਿੱਥੇ ਦਾ ਰਹਿਣ ਵਾਲਾ ਜੀ ਮੁੰਡਾ ਇਹ?
ਇਹ ਲੱਲੀਆਂ ਦਾ। ਕੱਲ੍ਹ ਸ਼ਾਮ ਦੇ ਸਮੇਂ 6:30 7 ਵਜੇ ਦੇ ਕਰੀਬ ਇਹ ਹੋਇਆ ਐਕਸੀਡੈਂਟ। ਇੱਕ ਟਰੈਕਟਰ ਟਰਾਲੀ ਨੂੰ ਜਿਹੜਾ ਟਿੱਪਰ ਕ੍ਰੋਸ ਕਰ ਰਿਹਾ ਸੀ ਅਤੇ ਬੱਸ ਵਾਲੇ ਨੇ ਕੋਈ ਰਸਤੇ 'ਚ ਬ੍ਰੇਕ ਨਹੀਂ ਲਾਈ, ਨਾ ਉਹ ਸਲੋਅ ਕੀਤੀ ਆ, ਅਤੇ ਉੱਧਰੋਂ ਇੱਕ ਗਲੀ ਦੇ ਵਿੱਚੋਂ ਜਿਹੜਾ ਉਹ ਲੜਕਾ ਨਿਕਲਿਆ ਆਪਣੇ ਨਿਰਮਲ ਸਿੰਘ, ਅਤੇ ਉਹ ਜਿੱਦਾਂ ਹੀ ਉਹ ਨਿਕਲਿਆ ਉਹਦੇ ਉੱਪਰ ਜਿਹੜੀ ਬੱਸ ਜਿਹੜੀ ਉੱਪਰ ਚੜ੍ਹ ਗਈ ਹੈ, ਸਮੇਤ ਮੋਟਰਸਾਈਕਲ ਦੇ ਬੱਸ ਦੇ ਉਹ ਥੱਲੇ ਆ ਗਿਆ। ਅਤੇ ਬੱਸ ਦਾ ਡਰਾਈਵਰ ਹੈਗਾ ਬਲਜੀਤ ਸਿੰਘ, ਬਲਜੀਤ ਕੁਮਾਰ ਸਨ of Sodhi Ram, ਵਾਸੀ ਹੈਗਾ ਢੁਡਿਆਣਾ, ਇਹ ਥਾਣਾ ਪਤਾਰਾ ਜਲੰਧਰ, ਜਿਸ ਦਾ ਰਾਤ ਮੈਡੀਕਲ ਕਰਾਇਆ ਗਿਆ ਡੋਪ ਟੈਸਟ ਵਾਸਤੇ। ਇਹਦਾ ਬਲੱਡ ਸੈਂਪਲ ਅਤੇ ਬਾਥਰੂਮ ਜਿਹੜਾ ਉਹ ਲੈ ਗਏ ਆ, ਅਤੇ ਬਾਕੀ ਪਰਿਵਾਰਕ ਮੈਂਬਰਾਂ ਵੱਲੋਂ ਜਿਹੋ ਜਿਹਾ ਬਿਆਨ ਦਿੱਤਾ ਜਾਏਗਾ ਉਹੋ ਜਿਹੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸਰ, ਬੱਸ ਕਿੱਧਰ ਨੂੰ ਜਾ ਰਹੀ ਸੀ ਉੱਦਾਂ ਇਹ?
ਬੱਸ ਖੁਰਾਲਗੜ੍ਹ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਅੱਗੇ ਜਲੰਧਰ ਜਾਣੀ ਸੀ।
ਤੇ ਮੋਟਰਸਾਈਕਲ ਵਾਲਾ, ਅੱਛਾ, ਮੋਟਰਸਾਈਕਲ ਵਾਲਾ ਇਹ ਗਲੀ ਚੋਂ ਆ ਰਿਹਾ ਸੀ?
ਮੋਟਰਸਾਈਕਲ ਆਪਣੇ ਘਰ ਦੇ ਵਿੱਚੋਂ ਰਿਸ਼ਤੇਦਾਰੀ 'ਚੋਂ ਆਇਆ ਹੋਣਾ।
ਇਹ ਕਿੱਥੇ ਦਾ ਰਹਿਣ ਵਾਲਾ ਜੀ ਮੁੰਡਾ ਇਹ?
ਇਹ ਲੱਲੀਆਂ ਦਾ।